ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਜਿਹੜਾ ਗੀਤ ਸੁਣਾਉਂਗੀ, ਉਹ ਧੋਬਣ ਵਾਲਾ ਗੀਤ ਸੁਣਾਉਂਗੀ। ਪਾਣੀ ਨੂੰ ਜਾਂਦੀ ਹੈ ਧੋਬਣ ਤਾਂ ਰਾਜਾ ਉਹਦੀ ਬਾਂਹ ਫੜ ਲੈਂਦਾ। ਇਸ ਗੀਤ ਨੂੰ ਬਹੁਤ ਭੈਣਾਂ ਨੇ ਗਾਇਆ, ਪਰ ਉਹ ਇਹਨੂੰ ਅੱਧ ਪਚੱਧਾ ਹੀ ਗਾਉਂਦੀਆਂ ਨੇ ਤੇ ਪਤਾ ਨਹੀਂ ਤਾਂ ਉਹਨਾਂ ਨੂੰ ਪੂਰਾ ਯਾਦ ਨਹੀਂ ਹੁੰਦਾ ਜਾਂ ਲੰਬਾ ਜਿਹਾ ਹੋਣ ਕਰਕੇ ਥੋੜ੍ਹਾ ਜਿਹਾ ਵੱਧ ਹੈ ਇਹ ਪੰਜ ਸੱਤ ਚਾਰ ਲਾਈਨਾਂ ਇਹਦੀਆਂ ਆਮ ਗੀਤਾਂ ਨਾਲੋਂ, ਪਤਾ ਨਹੀਂ ਤਾਂ ਛੱਡ ਦਿੰਦੀਆਂ ਨੇ। ਇਸ ਗੀਤ ਨੂੰ ਇਹਨੂੰ ਘਟਾ ਘਟਾ ਕੇ ਪੰਜ ਸੱਤ ਕੁ ਲਾਈਨਾਂ ਦਾ ਰੱਖਤਾ ਭੈਣਾਂ ਨੇ। ਸੋ ਅੱਜ ਮੈਂ ਤੁਹਾਨੂੰ ਪੂਰਾ ਗੀਤ ਸੁਣਾਉਣੀ ਆ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਕਾਲਾ ਘੱਗਰਾ ਪਹਿਨ ਕੇ ਧੋਬਣ ਪਾਣੀਏ ਨੂੰ ਚੱਲੀਏ, ਓ ਮੈਨੂੰ ਤੇਰੀ ਸਹੁੰ ਧੋਬਣ ਪਾਣੀਏ ਨੂੰ ਚੱਲੀਏ। ਨਾ ਜਾ ਧੋਬਣ ਮੇਰੀਏ, ਉੱਥੇ ਰਾਜਿਆਂ ਦਾ ਡੇਰਾ। ਓ ਮੈਨੂੰ ਤੇਰੀ ਸਹੁੰ, ਉੱਥੇ ਰਾਜਿਆਂ ਦਾ ਡੇਰਾ। ਧੋਬਣ ਨੇ ਘੜਾ ਸਿਰ ਤੇ ਰੱਖਿਆ, ਧੋਬਣ ਪਾਣੀਏ ਨੂੰ ਤੁਰ ਪਈ। ਓ ਮੈਨੂੰ ਤੇਰੀ ਸਹੁੰ ਧੋਬਣ ਪਾਣੀਏ ਨੂੰ ਤੁਰ ਪਈ। ਪਹਿਲੀ ਪੌੜੀ ਉਤਰੀ ਰਾਜੇ ਫੜ, ਰਾਜੇ ਮਾਰੀਆਂ ਗੀਟੀਆਂ। ਓ ਮੈਨੂੰ ਤੇਰੀ ਸਹੁੰ ਰਾਜੇ ਮਾਰੀਆਂ ਗੀਟੀਆਂ। ਦੂਜੀ ਪੌੜੀ ਉਤਰੀ ਰਾਜੇ ਫੜ ਲਈ ਬਾਹੋਂ। ਓ ਮੈਨੂੰ ਤੇਰੀ ਸਹੁੰ ਰਾਜੇ ਫੜ ਲਈ ਬਾਹੋਂ। ਛੱਡ ਦੇ ਰਾਜਾ ਜੀ ਬਾਂਹ ਮੇਰੀ, ਮੇਰੀ ਜਾਤ ਕਮੀਨੀ। ਓ ਮੈਨੂੰ ਤੇਰੀ ਸਹੁੰ ਮੇਰੀ ਜਾਤ ਕਮੀਨੀ।
ਜਾਤ ਕਮੀਨੀ ਨੂੰ ਕੀ ਕਰਾਂ, ਤੇਰੀ ਸੂਰਤ ਸੋਹਣੀ। ਓ ਮੈਨੂੰ ਤੇਰੀ ਸਹੁੰ, ਤੇਰੀ ਸੂਰਤ ਸੋਹਣੀ। ਅੱਗੇ ਅੱਗੇ ਰਾਜਾ ਚੱਲਿਆ, ਪਿੱਛੇ ਧੋਬਣ ਦਾ ਡੋਲਾ। ਓ ਮੈਨੂੰ ਤੇਰੀ ਸਹੁੰ, ਪਿੱਛੇ ਧੋਬਣ ਦਾ ਡੋਲਾ। ਖ਼ਬਰ ਕਰੋ ਰਾਣੀ ਮਹਿਲਾਂ ਦੀ ਨੂੰ ਤੇਰੀ ਸੌਂਕਣ ਆਈ। ਓ ਮੈਨੂੰ ਤੇਰੀ ਸਹੁੰ, ਤੇਰੀ ਸੌਂਕਣ ਆਈ। ਆਈ ਤਾਂ ਆਈ, ਆਉਣ ਦਿਓ, ਮੈਂ ਵੀ ਵਸਣੇ ਨਾ ਦੇਣੀ। ਓ ਮੈਨੂੰ ਤੇਰੀ ਸਹੁੰ, ਮੈਂ ਵੀ ਵਸਣੇ ਨਾ ਦੇਣੀ। ਆਪ ਬੈਠੀ ਰਾਣੀ ਪਲੰਗ ਤੇ, ਧੋਬਣ ਪੱਲੀ ਤੇ ਬਿਠਾਈ। ਓ ਮੈਨੂੰ ਤੇਰੀ ਸਹੁੰ, ਧੋਬਣ ਪੱਲੀ ਤੇ ਬਿਠਾਈ। ਖੋਏ ਦੀਆਂ ਪਿੰਨੀਆਂ ਬਣਾਈ ਕੇ ਵਿੱਚ ਜ਼ਹਿਰ ਮਿਲਾਈ। ਓ ਮੈਨੂੰ ਤੇਰੀ ਸਹੁੰ, ਵਿੱਚ ਜ਼ਹਿਰ ਮਿਲਾਈ। ਖਾ ਲੈ ਧੋਬਣੇ ਪਿੰਨੀਆਂ ਨੀ, ਭਾਜੀ ਪੇਕਿਆਂ ਤੋਂ ਆਈ। ਓ ਮੈਨੂੰ ਤੇਰੀ ਸਹੁੰ, ਭਾਜੀ ਪੇਕਿਆਂ ਤੋਂ ਆਈ। ਪਹਿਲੀ ਪਿੰਨੀ ਖਾਧੀ ਧੋਬਣੀ, ਉਹ ਤਾਂ ਖਾਂਦੀ ਏ ਡਿੱਗ ਪਈ ਏ। ਓ ਮੈਨੂੰ ਤੇਰੀ ਸਹੁੰ, ਉਹ ਤਾਂ ਖਾਂਦੀ ਏ ਡਿੱਗ ਪਈ ਏ। ਦੂਜੀ ਪਿੰਨੀ ਖਾਧੀ ਧੋਬਣੀ, ਉਹ ਤਾਂ ਮਰ ਮੁੱਕ ਗਈ ਏ। ਓ ਮੈਨੂੰ ਤੇਰੀ ਸਹੁੰ, ਉਹ ਤਾਂ ਮਰ ਮੁੱਕ ਗਈ ਏ।
ਚੰਦਨ ਦਾ ਸੰਦੂਕ ਬਣਾਈ ਕੇ ਧੋਬਣ ਨਦੀਏ ਰੁੜਾਈ ਏ। ਓ ਮੈਨੂੰ ਤੇਰੀ ਸਹੁੰ ਧੋਬਣ ਨਦੀਏ ਰੁੜਾਈ ਏ। ਅੱਗੇ ਧੋਬੀ ਕੱਪੜੇ ਧੋਂਵਦਾ, ਮੂਹਰੇ ਸੰਦੂਕ ਰੁੜ੍ਹਦੀ ਆਈ ਏ। ਓ ਮੈਨੂੰ ਤੇਰੀ ਸਹੁੰ ਮੂਹਰੇ ਸੰਦੂਕ ਰੁੜ੍ਹਦੀ ਆਈ ਏ। ਸੰਦੂਕ ਖੋਲ੍ਹ ਧੋਬੀ ਦੇਖਦਾ, ਮੇਰੀ ਧੋਬਣ ਰੁੜ੍ਹਦੀ ਆਈ ਏ। ਓ ਮੈਨੂੰ ਤੇਰੀ ਸਹੁੰ, ਇਹ ਤਾਂ ਮੇਰੀ ਧੋਬਣ ਰੁੜ੍ਹਦੀ ਆਈ ਏ। ਦੇਖ ਕੇ ਧੋਬੀ ਰੋਂਵਦਾ, ਮੇਰੇ ਬੱਚਿਆਂ ਦੀ ਮਾਈ ਏ। ਓ ਮੈਨੂੰ ਤੇਰੀ ਸਹੁੰ ਮੇਰੇ ਬੱਚਿਆਂ ਦੀ ਮਾਈ ਏ। ਸੋਹਣੀ ਸੂਰਤ ਵਾਲੀ ਏ, ਨੀ ਕਾਹਤੋਂ ਜਾਨ ਗਵਾਈ ਏ। ਓ ਮੈਨੂੰ ਤੇਰੀ ਸਹੁੰ ਕਾਹਤੋਂ ਜਾਨ ਗਵਾਈ ਏ।